ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਗੁਰਾਇਆਂ ਦੇ ਵਾਰਡ ਨੰਬਰ ਨੌਂ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨਵਜੋਤ ਕੌਰ ਮਨੋਤਾ ਨੇ ਆਪਣੇ ਚੋਣ ਪ੍ਰਚਾਰ ਨੂੰ ਤੇਜ਼ ਕਰਦਿਆਂ ਆਪਣੇ ਸਮਰਥਕਾਂ ਨੂੰ ਨਾਲ ਲੈ ਕੇ ਵਾਰਡ ਵਿੱਚ ਘਰ ਘਰ ਜਾ ਕੇ ਵੋਟਾਂ ਪਾਉਣ ਦੀ ਅਪੀਲ ਕੀਤੀ ਅਤੇ ਪੰਜਾਬ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੀਤੇ ਜਾ ਰਹੇ ਵਿਕਾਸ ਕੰਮਾਂ ਸੰਬੰਧੀ ਵੀ ਜਾਣਕਾਰੀ ਦਿੱਤੀ। ਇਸ ਮੌਕੇ ਉਹਨਾਂ ਵਾਰਡ ਦੇ ਵੋਟਰਾਂ ਨੂੰ ਇੱਕੀ ਦਸੰਬਰ ਵਾਲੇ ਦਿਨ ਝਾੜੂ ਦਾ ਬਟਨ ਦਬਾ ਕੇ ਉਹਨਾਂ ਨੂੰ ਕਾਮਯਾਬ ਕਰਨ ਦੀ ਗੱਲ ਆਖੀ ਅਤੇ ਵਾਰਡ ਅੰਦਰ ਅਧੂਰੇ ਪਏ ਵਿਕਾਸ ਕੰਮਾਂ ਨੂੰ ਪੂਰਾ ਕਰਨ ਦਾ ਵਾਅਦਾ ਵੀ ਕੀਤਾ।
ਜੀ ਮੈਡਮ।
ਸਤਿ ਸ਼੍ਰੀ ਅਕਾਲ, ਜੈ ਸੀਤਾਰਾਮ। ਮੈਂ ਵਾਰਡ ਨੰਬਰ ਨੌਂ ਚੋਂ ਨਵਜੋਤ ਕੌਰ ਮਨੋਤਾ, ਆਪਣਾ ਚੋਣ ਨਿਸ਼ਾਨ ਝਾੜੂ, ਜਿਸ ਨੂੰ ਤੁਸੀਂ ਵੋਟ ਪਾ ਕੇ ਆਪਣੀ ਸੇਵਾ ਦਾ ਮੌਕਾ ਦੇਣਾ ਆ ਤੇ ਸਾਨੂੰ ਕਾਮਯਾਬ ਬਣਾਓ। ਤੁਸੀਂ ਆਪਣੇ ਆਪ ਕਾਮਯਾਬ ਹੋਵੋਗੇ। Thank you.
ਜੈ ਸ਼੍ਰੀ ਰਾਮ ਜੀ। ਮੈਂ ਵਾਰਡ ਨੰਬਰ ਨੌਂ ਤੋਂ ਚਾਹਤ ਗੁਗਨਾਨੀ। ਸਾਡੇ ਕੈਂਡੀਡੇਟ ਝਾੜੂ, ਜਿਨ੍ਹਾਂ ਨੇ ਜਿਨ੍ਹਾਂ ਦਾ ਚੋਣ ਨਿਸ਼ਾਨ ਝਾੜੂ ਹੈ, ਇਹਨਾਂ ਨੂੰ, ਨਵਜੋਤ ਕੌਰ ਜੀ ਨੂੰ ਵੋਟ ਪਾ ਕੇ ਕਾਮਯਾਬ ਬਣਾਓ। ਇਹਨਾਂ ਨੂੰ ਸੇਵਾ ਦਾ ਮੌਕਾ ਦਿਓ। Thank you ਜੀ।
ਹਾਂਜੀ ਸਰ।
ਜੈ ਸੀਤਾਰਾਮ ਜੀ, ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ, ਨਮਸਤੇ ਜੀ। ਮੈਂ ਸੁਨੀਲ ਮਨੋਤਾ ਜੀ, ਮੇਰੀ ਵਾਈਫ ਨਵਜੋਤ ਕੌਰ ਮਨੋਤਾ, ਵਾਰਡ ਨੰਬਰ ਨੌਂ ਤੋਂ ਆਮ ਆਦਮੀ ਪਾਰਟੀ ਦੀ ਕੈਂਡੀਡੇਟ, ਤੇ ਇੱਕ ਅਰਦਾਸ ਬੇਨਤੀ ਕਰਦੇ ਹਾਂ ਜੀ ਵੀ ਇਹਨਾਂ ਨੂੰ ਇੱਕੀ ਤਰੀਕ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ ਜੀ।
ਚੋਣ ਨਿਸ਼ਾਨ ਕੀ ਹੈ?
ਚੋਣ ਨਿਸ਼ਾਨ ਆਪਣਾ ਝਾੜੂ ਹੈ ਜੀ, ਆਮ ਆਦਮੀ ਪਾਰਟੀ ਦਾ। ਤੇ ਸਾਰਿਆਂ ਨੂੰ ਫੇਰ ਅਰਦਾਸ ਬੇਨਤੀ ਕਰਦੇ ਹਾਂ ਜੀ ਵੀ ਝਾੜੂ ਦੇ ਨਿਸ਼ਾਨ ਦੇ ਉੱਤੇ ਮੋਹਰਾਂ ਲਾ ਕੇ ਕਾਮਯਾਬ ਕਰੋ ਜੀ।